ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ Kejriwal ਅੱਜ ਈਡੀ ਸਾਹਮਣੇ ਫੇਰ ਪੇਸ਼ ਨਹੀਂ ਹੋਏ ਤੇ ਇਸੇ ਨੂੰ ਲੈ ਅਕਾਲੀ ਲੀਡਰ Bikram Majithia ਨੇ Kejriwal ਤੇ ਨਿਸ਼ਾਨਾ ਸਾਧਿਆ ਹੈ। ਤੇ ਮਜੀਠੀਆ ਨੇ ਸੋਸ਼ਲ ਮੀਡੀਆ ਤੇ ਪੋਸਟ ਕਰ ਲਿਖਿਆ ਕਿ ਦੇਸ਼ ਵਿੱਚ ਤੁਹਾਡੇ ਲਈ ਕਾਨੂੰਨ ਵੱਖਰਾ ਹੈ ਤੇ ਸਾਡੇ ਲਈ ਵੱਖਰਾ। ਅਰਵਿੰਦ Kejriwal ਜੀ, ਆਪ ਦੇ ਆਗੂਆਂ ਨੂੰ ਸੰਮਨ ਜਾਰੀ ਹੋਣ ਉਹ ਬਣ ਜਾਂਦੇ ਨੇ ਗੈਰ ਕਾਨੂੰਨੀ, ਪਰ ਜੇ ਪੰਜਾਬ 'ਚ ਵਿਰੋਧੀ ਪਾਰਟੀਆਂ ਦੇ ਆਗੂਆਂ ਨੂੰ ਸੰਮਨ ਆਉਣ ਤਾਂ ਉਹ ਕਿਸੇ ਕਾਰਨ ਨਾ ਜਾ ਸਕਣ ਤਾਂ ਤੁਸੀਂ ਆਖਦੇ ਹੋ ਡਰ ਗਏ। ਜਨਾਬ ਨੇ ਤਾਂ ਮੇਰੇ ਕੋਲੋਂ ਮਾਫੀ ਮੰਗੀ, ਇਸ ਕਰਕੇ ਤੁਹਾਡੀ ਮੈਂ ਕਦਰ ਕਰਦਾ ਹਾਂ ਤੇ ਸੱਚਾਈ ਦਾ ਸਾਥ ਦਿੱਤਾ। ਮਗਰ ਪੰਜਾਬ 'ਚ ਪੁਲਿਸ ਦਾ ਸਿਆਸੀਕਰਨ ਇਸ ਹੱਦ ਤੱਕ ਹੈ ਕਿ ਪੰਜਵੀਂ ਸਿੱਟ ਬਣ ਗਈ। ਜਿਹੜੀ ਸਿੱਟ bhagwant mann ਦੇ ਆਖੇ 'ਚ ਨਹੀਂ ਚੱਲਦੀ ਉਸ ਨੂੰ ਪ੍ਰਵਾਨ ਨਹੀਂ। ਸੋ ਮੈਂ ਭਗਵੰਤ ਨੂੰ ਬੇਨਤੀ ਕਰਦਾ ਹਾਂ ਕਿ ਸਿੱਟ ਦੇ ਚੇਅਰਮੈਨ ਤੁਸੀਂ ਹੀ ਬਣ ਜਾਓ। ਇੱਥੇ ਰੱਜ ਕੇ ਸਿਆਸਤ ਕੀਤੀ ਜਾ ਰਹੀ ਹੈ। ਤੁਹਾਡੇ ਬੁਲਾਰੇ ਮੇਰੇ ਬਾਰੇ ਰੌਲਾ ਪਾਉਂਦੇ ਕਿ ਡਰ ਗਿਆ, ਮਗਰ ਅਸੀਂ ਨਾ ਤਾਂ ਤੁਹਾਡੇ ਵਾਂਗੂ ਵਿਪਾਸਨਾ 'ਚ ਜਾਈਏ ਤੇ ਨਾ ਹੀ ਕਿਤੇ ਜਾ ਕੇ ਲੁਕੀਏ। ਠੋਕ ਕੇ ਲੜਾਈ ਲੜ ਰਹੇ ਹਾਂ ਤੇ ਲੜਾਂਗੇ। ਨੋਟ: Kejriwal ਜੀ, ਜੇ ਈਡੀ ਤੋਂ ਡਰ ਲੱਗਦਾ ਹੈ ਤਾਂ ਦਾਸ ਤੁਹਾਨੂੰ ਛੱਡ ਕੇ ਆਉਂਦਾ ਹੈ, ਘਬਰਾਓ ਨਾ। ਤਾਂ ਇਹ ਇਲਜ਼ਾਮ Bikram Majithia ਵੱਲੋਂ Kejriwal ਤੇ ਆਮ ਆਦਮੀ ਪਾਰਟੀ ਤੇ ਲਗਾਏ ਗਏ ਨੇ। ਦੱਸ ਦਈਏ ਕਿ ਅੱਜ ਅਰਵਿੰਦ Kejriwal ਨੂੰ ਈਡੀ ਵੱਲੋਂ ਤੀਸਰੀ ਵਾਰ ਸੰਮਨ ਜਾਰੀ ਕੀਤੇ ਗਏ ਨੇ, ਪਰ ਇਸ ਵਾਰ ਫਿਰ ਅਰਵਿੰਦ Kejriwal E D ਸਾਹਮਣੇ ਪੇਸ਼ ਨਹੀਂ ਹੋਏ। ਤਾਂ ਵਿਰੋਧੀਆਂ ਨੂੰ ਆਮ ਆਦਮੀ ਪਾਰਟੀ ਤੇ ਅਰਵਿੰਦ Kejriwal ਤੇ ਸਵਾਲ ਚੁੱਕਣ ਦਾ ਮੌਕਾ ਜ਼ਰੂਰ ਮਿਲ ਗਿਆ। ਤੇ ਇਸ ਤੋਂ ਪਹਿਲਾਂ ਜਦ ਪਿਛਲੀ ਵਾਰ ਈਡੀ ਨੇ Kejriwal ਨੂੰ ਸੰਮਨ ਕੀਤੇ ਸਨ ਤਾਂ Kejriwal ਪੰਜਾਬ ਦੇ ਹੁਸ਼ਿਆਰਪੁਰ ਦੇ ਵਿੱਚ ਵਿਪਾਸਨਾ ਲਈ ਚਲੇ ਗਏ ਤੇ ਵਾਪਸ ਪਰਤਣ ਤੋਂ ਬਾਅਦ ਫਿਰ ਦੁਬਾਰਾ ਈਡੀ ਵੱਲੋਂ ਸੰਮਨ ਜਾਰੀ ਕੀਤੇ ਗਏ ਨੇ, ਪਰ ਅਰਵਿੰਦ Kejriwal ਪੇਸ਼ ਨਹੀਂ ਹੋਏ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।